ਗੁੜ ਫਟਾਫਟ ਗਿਣ ਰਿਹਾ।
ਵੈਰਾਈਟੀ ਇਹਦੀ ਵੀ ਚੰਗੀ।
ਬਣੇ ਰਹੋ ਸਾਡੇ ਪੂਰੇ ਵਲੌਗ ਦੇ ਨਾਲ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਮਿਲਦੇ ਹਾਂ ਬਾਅਦ ਚ, ਪਹਿਲਾਂ ਪੋਚੇ ਲਾ ਲਈਏ। ਤੇ ਗਾਇਜ਼, ਮੈਂ ਲਗਾ ਲਿਆ ਪੋਚੇ, ਟਾਈਲਾਂ ਚਮਕ ਰਹੀਆਂ ਨੇ। ਹੁਣ ਹੋਰ ਸਫਾਈਆਂ ਕਰਦੇ ਹਾਂ। ਤੇ ਫਾਈਨਲੀ ਗਾਇਜ਼, ਸਾਰਾ ਕੰਮ ਖਤਮ ਹੋ ਚੁੱਕਾ ਹੈ, ਅਸੀਂ ਵੀ ਰੈਡੀ ਹੋ ਚੁੱਕੇ ਹਾਂ। ਤੇ ਹਨੀ ਸਾਡਾ ਵੀ ਵਿਚਾਰਾ ਬਹੁਤ ਬੋਰ ਹੋ ਗਿਆ ਸਵੇਰ ਦਾ। ਤੇ ਹੁਣ ਅਸੀਂ ਵੇਟ ਕਰ ਰਹੇ ਹਾਂ ਸਵੇਰ ਦੀ, ਐਕਸਾਈਟਡ ਹਾਂ ਕਿਉਂਕਿ ਮੇਰੀ ਭੂਆ ਜੀ ਵੀ ਆ ਰਹੇ ਨੇ ਤੇ ਗੈਸਟ ਵੀ ਆ ਰਹੇ ਨੇ ਭੂਆ ਜੀ ਹੁਣੀ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਅਸੀਂ ਆਹ ਵਾਲਾ ਰੂਮ ਵੀ ਖਾਲੀ ਕਰ ਲਿਆ ਵਾ। ਦੇਖੋ, ਪਹਿਲਾਂ ਇੱਥੇ ਸੋਫੇ ਲੱਗੇ ਹੋਏ ਸੀ, ਸ਼ੀਸ਼ਾ ਵੀ ਸੀ, ਇੱਥੋਂ ਚੁੱਕ ਕੇ ਆਪਾਂ ਸ਼ੀਸ਼ਾ ਉੱਥੇ ਲਗਾਤਾ। ਤੇ ਕਿਉਂਕਿ ਫਿਰ ਇੱਥੇ ਗੱਦੇ ਵਗੈਰਾ ਲਗਾਵਾਂਗੇ ਤੇ ਇੱਧਰ ਵੀ ਤੁਹਾਨੂੰ ਤਾਂ ਪਤਾ ਹੀ, ਇੱਧਰ ਵੀ ਗੱਦੇ ਲਗਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਸਾਰਾ। ਤੇ ਕੇਲਿਆਂ ਦਾ ਪ੍ਰਸ਼ਾਦ ਵੀ ਲੈ ਆਂਦਾ। ਤੇ ਇਹ ਆ ਬਦਾਨਾ, ਸੇਵੀਆਂ, ਜਿਹੜੇ ਕਿ ਬਾਅਦ ਚ ਮਿਕਸ ਕਰਾਂਗੇ ਆਪਾਂ। ਉਹ ਵੀ ਫੜਾ ਦੇ।
ਚੱਲ ਆ ਲੈ ਦਵਾਈ ਵਾਲੀ ਬਾਹਰ ਦਾ ਲਾ ਦੂੰਗਾ ਮੈਂ। ਨਹੀਂ, ਉਹ ਤਾਂ ਨਹੀਂ, ਤੇ ਲਾ ਲਾ ਆਪਣੇ ਕੋਲ।
ਇਹ ਆ ਲਿਫਾਫੇ ਜਿਨ੍ਹਾਂ 'ਚ ਪਾ ਪਾ ਕੇ ਦੇਣਾ। ਆ ਲੈ। ਮੁੰਡੇ ਦੇ ਸੱਟ ਲੱਗੀ ਹੋਈ ਆ, ਚੱਲਾ ਹੈ ਮੁੰਡਾ ਦਵਾਈ ਲੈਣ। ਤੇ ਗਾਇਜ਼, ਮੰਮੀ ਹੋਣੀ ਗਏ ਹੋਏ ਸੀ ਬਾਹਰ ਤੇ ਮੈਨੂੰ ਲੱਗੀ ਹੋਈ ਸੀ ਬੜੀ ਭੁੱਖ। ਤੇ ਮੈਨੂੰ ਨਾ ਗ੍ਰੀਨ ਚਿਪਸ ਬਹੁਤ ਟੇਸਟੀ ਲੱਗਦੀ, ਇੱਕ ਅੰਕਲ ਚਿਪਸ ਤੇ ਇੱਕ ਜਿਹੜੀ ਗ੍ਰੀਨ ਚਿਪਸ ਹੁੰਦੀ ਆ। ਤੇ ਹੁਣ ਮੈਂ ਖਾ ਰਹੀ ਸੀ ਚਿਪਸ। ਪਹਿਲਾਂ ਮੈਂ ਕਰੀਮ ਰੋਲ ਖਾਧਾ, ਫਿਰ ਮੈਂ ਚਿਪਸ ਲੈ ਕੇ ਆਈ। ਪਹਿਲਾਂ ਮੈਂ ਆਲਰੇਡੀ ਇੱਕ ਚਿਪਸ ਮਤਲਬ ਖਤਮ ਕਰ ਚੁੱਕੀ ਹਾਂ। ਫਿਰ ਮੈਂ ਭੁਜੀਆ, ਮੈਂ ਚੋਰੀ ਚੋਰੀ ਪਹਿਲਾਂ ਹੀ ਸਭ ਕੁਝ ਖਾਂਦੀ ਆ ਕਿ ਕਿਸੇ ਨੂੰ ਦੇਣਾ ਨਾ ਪਵੇ, ਜਲਦੀ ਜਲਦੀ ਮੈਂ ਖਾ ਲਾਂ। ਤੇ ਤੁਸੀਂ ਵੀ ਖਾ ਲਓ ਚਿਪਸ। ਹਾਂ, ਸਕਰੀਨ ਤੇ ਤੁਹਾਨੂੰ ਸਿਰਫ ਪੁੱਛ ਸਕਦੇ ਪਰ ਦੇ ਨਹੀਂ ਸਕਦੀ ਨਾ, ਇਸ ਕਰਕੇ ਤੁਹਾਨੂੰ ਸਲਾਹ ਮਾਰਨ ਦੀ ਆ। ਚਿਪਸ ਦੇ ਮਾਮਲੇ 'ਚ ਤੇ ਮੈਂ ਬੜੀ ਕੰਜੂਸ ਆ, ਮੈਂ ਚਿਪਸ ਕਿਸੇ ਨੂੰ ਸ਼ੇਅਰ ਨਹੀਂ ਕਰਦੀ ਕਿਉਂਕਿ ਮੇਰੀ ਫੇਵਰੇਟ ਆ। ਤੁਸੀਂ ਮੈਨੂੰ ਕਦੇ ਕੋਈ ਗਿਫਟ ਦੇਣਾ ਹੋਏ ਤੇ ਮੈਨੂੰ ਚਿਪਸ ਦੇ ਪੈਕੇਟ ਦਿਆ ਕਰੋ ਗਿਫਟ 'ਚ। ਤੇ ਫਟਾਫਟ ਫਿਨਿਸ਼ ਕਰ ਲੈਂਦੇ ਆ, ਫਿਰ ਘਰਦਿਆਂ ਨੇ ਆ ਜਾਣਾ। ਮੇਰੀ ਭੂਆ ਜੀ ਹੁਣੀ ਆ ਚੁੱਕੇ ਆ, ਹੁਣੇ ਹੀ ਆਏ ਆ। ਤੇ ਹਨੀ ਸਾਡੇ ਨੂੰ ਚਾਅ ਚੜ੍ਹ ਗਿਆ ਸੀ, ਇਹਨੂੰ ਆਪਾਂ ਇੱਥੇ ਬੰਨ੍ਹਤਾ ਆ, ਸ਼ੈਤਾਨੀਆਂ ਬੜੀਆਂ ਕਰਦਾ ਫਿਰ ਇਹ। ਹਨੀ ਨੂੰ ਚੜ੍ਹ ਗਿਆ ਚਾਅ ਪੂਰਾ ਪੂਰਾ, ਹਨੀ ਪੂਰਾ ਖੁਸ਼ ਹੋ ਗਿਆ।
ਮੈਂ ਬਿਸਕੁਟ ਲੈ ਆਇਆ।
ਤੇ ਕੱਪ ਲੈਣ ਗਏ ਸੀ, ਕੱਪ ਲੈ ਗਏ ਸੀ।
ਰੋਜ਼ ਕਰਨਾ।
ਤੇ
2 ਕਿਲੋ ਖੰਡ ਦਾ ਗਲਾਸ, ਗਲਾਸ 200 ਗਲਾਸ, 1.5
ਤੇ ਗਾਇਸ, ਗੱਦੇ ਵਗੈਰਾ ਜਿਹੜੇ ਆ ਚੁੱਕੇ ਆ ਤੇ ਲੈ ਆਂਦੇ ਆ, ਹੁਣ ਆਪਾਂ ਇਹਨਾਂ ਨੂੰ ਵਿਛਾਣਾ। ਤੇ ਝਾਈ ਸਾਡੀ ਬਣਾ ਰਹੀ ਆ ਟੋਡੇ। ਚੁੱਲ੍ਹਾ ਬਾਲਿਆ ਹੋਇਆ।
ਚੁੱਲ੍ਹਾ ਬਾਲਿਆ।
ਟੋਡੇ ਬਣਦੇ ਆ।
ਚੁੱਲ੍ਹੇ ਦਾ ਸਗੋਂ ਸੋਹਣਾ ਬਣਦਾ ਟੋਡਾ। ਕਹਿੰਦਾ ਫੋਨ ਕਰ ਲੈ ਮੈਨੂੰ।
ਦੇਖੋ ਕਿੱਦਾਂ ਬਣਦੇ ਨੇ ਟੋਡੇ।
ਕੋਈ ਨਹੀਂ।
आटे को अच्छी तरह से गूंद लें, फिर इसके पेड़े बनाएं।
ਮੈਨੂੰ ਇੱਦਾਂ ਬਣਾ ਦੇ ਚੁੱਲ੍ਹਾ ਇੱਕ। ਉਹ ਤੇ ਬਣਾਉਣਾ ਚੁੱਲ੍ਹਾ। ਮਾਮੇ ਨੇ ਤਾਂ ਲਾਇਆ ਸੀ।
ਘੱਟ ਨਹੀਂ, ਘੱਟ।
ਨਹੀਂ ਨਹੀਂ, ਓਦਾਂ ਏਦਾਂ ਬੰਨ੍ਹ ਤੂੰ।
ਹੈਂ?
ਕਿਹੜੀ ਚੀਜ਼ ਹੈਗਾ? ਕਿਹੜਾ
ਕੀ ਲੈਣਾ?
ਆ ਵੇਖ, ਏਦਾਂ ਫੜਿਆ।
ਬੋਲਾ ਤੇ ਦੋ ਜਿਹੜੇ ਕਰਦੇ ਕਰਦੇ। ਤੇ ਕੋਈ ਗੱਲ ਨਹੀਂ, ਇਹ ਮਸਾਲਾ ਹੀ ਆ। ਰਾਤ ਦੇ ਲੰਬੇ ਹੁੰਦੇ ਕੰਮ। ਬਾਹਰ ਕੰਮ ਹੋ ਗਿਆ। ਇੱਧਰ ਲਿਆ। ਤੇਰਾ ਕੰਮ ਸਹੀ ਚਾਹੀਦਾ ਤੈਨੂੰ।
ਬਾਬੇ ਪੰਨੇ।
ਇੰਨਾ ਨਹੀਂ ਹੁੰਦਾ ਜਿੰਨਾ
ਉਹ ਆਂਹਦਾ ਘੱਟ ਆ।
ਨਹੀਂ, ਬਥੇਰਾ ਹੈ।
ਕੌਣ ਕਹਿੰਦਾ ਘੱਟ?
ਮੈਨੂੰ ਖਾਣਾ।
ਲੈ, ਚੀਜ਼ ਵੀ ਚੰਗੀ।
ਨਹੀਂ, ਫਲਾਸ਼ਾ ਵਿੱਚ ਪਾਣੀ ਸੁੱਟਿਆ।
ਆਪਣੇ ਦੇ ਚਾਹ ਵਾਸਤੇ।
ਮਾਮਾ ਜੀ, ਉਹ ਕੈਚ ਕਰਾਓ, ਕੱਟ ਮਾਰ।
ਗੁੜ ਫਟਾਫਟ ਗਿਣ ਰਿਹਾ।
ਇਹਨੂੰ ਕੋਈ ਬਾਹਰ ਕੱਢੋ,
ਆ ਬੰਨ।
ਮਾਰਨਿੰਗ ਐਵਰੀਵਨ। ਹੋ ਚੁੱਕਿਆ ਤੇ ਅਸੀਂ ਸਭ ਕੁਝ ਰੈਡੀ ਕਰ ਲਿਆ ਵਾ। ਸਾਡਾ ਰੈਡੀ ਹੋਈ ਹੈ ਚਾਹ। ਦਾਦੀ ਹੈ, ਡੈਡੀ ਤਿਆਰ ਹੋਏ, ਭੂਆ।
ਹੋ ਗਿਆ ਤਾਂ 100 ਤੱਕ ਬੈਟਰੀ ਦੇ ਉੱਪਰ 100 ਤੱਕ।
ਬਹੁਤ ਹਨੇਰਾ ਪਿਆ ਹੋਇਆ, ਧੁੰਦ ਵੀ ਪਈ ਹੋਈ ਹੈ। ਟਾਈਮ ਹੋ ਚੁੱਕਾ ਪ੍ਰਭਾਤ ਫੇਰੀ ਆਉਣ ਦਾ। ਮੰਮੀ ਹੋਣੀ ਗਏ ਆ ਮੰਦਿਰ। ਚਾਹ ਵੀ ਬਣ ਚੁੱਕੀ ਹੈ। ਬਰਤਨ ਵੀ ਪਏ ਹੋਏ ਆ, ਸਾਫ਼ ਕਰਕੇ ਰੱਖੇ ਹੋਏ ਆ। Welcome guys. ਤੇ ਸਾਡੇ ਪ੍ਰਾਹੁਣੇ ਜਾ ਚੁੱਕੇ ਆ, ਉਹਨਾਂ ਰਿਸ਼ਤੇਦਾਰ ਵਗੈਰਾ। ਤੇ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਹੁਣ ਸ਼ਾਮਾਂ ਦੇ 5:15 ਹੋ ਗਏ ਆ, ਮਤਲਬ ਅਗਲਾ ਦਿਨ ਜਿਹੜਾ ਚੜ੍ਹਿਆ ਸੀ ਪ੍ਰਭਾਤ ਫੇਰੀ ਵਾਲਾ। ਤੇ ਤੁਹਾਨੂੰ ਪਤਾ ਹੀ ਆ ਵੀ ਵਲੋਗ ਸ਼ੂਟ ਨਹੀਂ ਹੁੰਦਾ, ਕੰਮ ਵੀ ਹੁੰਦੇ ਆ ਘਰ ਦੇ, ਇਸ ਕਰਕੇ ਮੈਂ ਵਲੋਗ ਵਿੱਚੋਂ ਨਹੀਂ ਸ਼ੂਟ ਕਰ ਪਾਈ। ਪਹਿਲਾਂ ਮੈਂ ਸੋਚਿਆ ਸੀ ਕਿ ਮੈਂ ਕਾਲਜ ਜਾਊਂਗੀ, ਪਰ ਮੈਨੂੰ ਨੀਂਦ ਆ ਰਹੀ ਸੀ, ਇਸ ਕਰਕੇ ਮੈਂ ਸੋ ਗਈ। 7 ਵਜੇ ਸੁੱਤੀ ਤੇ ਮੈਂ 1 ਵਜੇ ਉੱਠੀ ਹਾਂ। ਤੇ ਉਸ ਤੋਂ ਬਾਅਦ ਮੈਂ ਵਲੋਗ ਐਡਿਟ ਕਰ ਰਹੀ ਸੀ ਤੇ ਦੁਸਹਿਰੇ ਦਾ ਵਲੋਗ ਪਾਉਣਾ ਸੀ, ਉਹ ਐਡਿਟ ਕਰ ਰਹੀ ਸੀ ਤੇ ਹੁਣੇ ਉੱਠੀ ਹਾਂ। ਨਾਈਟ ਦਾ ਵੀ ਮੈਂ ਨਹੀਂ ਵਲੋਗ ਲੈ ਸਕੀ ਤੇ ਕਿਉਂਕਿ ਨੀਂਦ ਆਈ ਸੀ, ਝਟਪਟ ਸੋ ਗਏ। ਰਾਤੀ 12 ਵਜੇ ਸੁੱਤੇ ਸੀ, 3 ਵਜੇ ਆਪਾਂ ਉੱਠ ਪਏ ਤੇ ਨੀਂਦ ਪੂਰੀ ਨਹੀਂ ਸੀ ਹੋਈ। ਸੋ ਹੁਣ ਤੁਸੀਂ ਦੇਖ ਲਓ ਕਿ ਸਭ ਕੁਝ ਕਲੀਨ ਹੋ ਗਿਆ, ਗੱਦੇ ਅੱਜ ਪਏ ਆ, ਗੱਦੇ ਛੱਡਣ ਜਾਣਾ ਆ ਤੇ।